ਅੱਜ ਵਾਲੀ ਵੀਡੀਓ ਭਰਾਵੋ ਮੇਰੇ ਦਫ਼ਤਰ 'ਚ ਬਹਿ ਕੇ ਬਣਾ ਰਹੇ ਆ। 15 ਤਰੀਕ ਅੱਜ 5ਵੇਂ ਮਹੀਨੇ 2025 ਦੀ। ਆਹ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੁਸੀਂ। ਹੋ ਸਕਦਾ ਇਸ ਤੋਂ ਬਾਅਦ ਵਾਲੀ ਵੀਡੀਓ, ਮੇਰੀ ਕਿਸੇ ਵੀ ਵੀਡੀਓ ਨੂੰ ਭਰਾਵੋ ਵਾਲਾ ਦੀ ਨਾ ਸ਼ੇਅਰ ਕਰਿਓ। ਅੱਜ ਆਹ ਮੁੰਡਾ ਮੇਰੇ ਕੋਲੇ ਬੈਠਾ, ਸੰਧਵਾਂ ਪਿੰਡ ਆ ਇਹਦਾ, ਫਰੀਦਕੋਟ ਡਿਸਟ੍ਰਿਕਟ ਦਾ ਪਿੰਡ ਆ। ਇਹ ਅੱਖਾਂ ਤੋਂ ਮੁੰਡਾ ਪੂਰੀ ਤਰ੍ਹਾਂ ਬਲਾਈਂਡ ਆ, ਇਹਨੂੰ ਦਿਸਦਾ ਨਹੀਂ ਗਾ।
100% ਬਲਾਈਂਡ 100% ਬਲਾਈਂਡ ਹੈ।
ਹੈ। 100% ਬਲਾਈਂਡ ਆ ਇਹ ਮੁੰਡਾ ਵੀ ਇਹਨੂੰ ਇੱਕ ਕਲਾ ਪ੍ਰਮਾਤਮਾ ਨੇ ਮਤਲਬ ਵੀ ਇੱਕ ਇਹਤੋਂ ਖੋਹ ਲਈ ਯਾਰ, ਤੇ ਅੱਜ ਸੋਨੂੰ ਵੀ ਵਧੀਆ ਖੁਸ਼ੀ ਹੋਊਗੀ। ਇਹ ਲਾਜ਼ਮੀ ਸ਼ੇਅਰ ਕਰਿਓ ਵੀਡੀਓ ਇਹਦੇ ਹੌਸਲਾ ਅਫਜ਼ਾਈ ਲਈ ਮੁੰਡੇ ਦੀ, ਮੈਂ ਨੰਬਰ ਵੀ ਦਊਂਗਾ। ਐ ਮੰਨ ਲਓ ਕੱਲ ਰਿਜ਼ਲਟ ਆਏ ਆ ਪਲੱਸ 2 ਦੇ, ਕੱਲ ਪਲੱਸ 2 ਦੇ ਰਿਜ਼ਲਟ ਆਏ ਆ ਤੇ ਇਹਦੇ ਮੂੰਹ ਹੀ ਸੁਣਾਉਣੇ ਤੁਹਾਨੂੰ। ਕਿੰਨੇ ਪਰਸੈਂਟ ਨੰਬਰ ਲਏ ਆ?
87.5।
87.5, 88%, 88% ਅੰਕ ਲਏ ਆ ਭਰਾਵੋ। ਅੱਜ ਕੱਲ ਦੇ ਕਿਹਨੂੰ ਚੰਗਾ ਭਲਾ ਦਿਸਦਾਗਾ ਮੁੰਡਿਆਂ ਨੂੰ, ਚੰਗੀ ਤਰ੍ਹਾਂ ਪੜ੍ਹਾਈ ਕਰ ਸਕਦੇ ਆ। ਐ ਮੰਨ ਲਓ ਵੀ ਹੋਰ ਗਲਤ ਆਦਤਾਂ 'ਚ ਪੈ ਕੇ, ਐ ਮੰਨ ਲਓ ਪਲੱਸ 2 ਦੇ ਐ ਮੰਨ ਲਓ ਵੀ ਕਿੰਨੇ ਕਿੰਨੇ ਫੇਲ ਕਿੰਨੇ ਹੋਏ ਤੇਰੀ ਕਲਾਸ ਚੋਂ?
ਕਾਫੀ ਜਣੇ ਹੋਏ ਆ ਜੀ।
ਕਿੰਨੇ ਪਰਸੈਂਟ?
ਪਰਸੈਂਟੇਜ ਤਾਂ ਹੁਣ ਜੀ ਫਿਰ ਲਾਉਣਾ ਥੋੜਾ ਔਖਾ ਹੋਣਾ, ਪਰ ਕਾਫੀ ਜਣੇ ਫੇਲ ਹੋਏ ਆ।
ਆਪਦੇ ਸਕੂਲ ਚੋਂ ਟੌਪਰ ਹੈ ਇਹ ਆਪਦੇ ਸਕੂਲ ਚੋਂ।
ਕਿਹੜੇ ਸਕੂਲ 'ਚ ਟੌਪਰ ਆ ਤੂੰ ਹੈ?
ਹਾਂਜੀ। ਹਾਂਜੀ।
ਭਾਈ ਕਿਸ਼ਨ ਸਿੰਘ ਸਰਕਾਰੀ।
ਭਾਈ ਕਿਸ਼ਨ ਸਿੰਘ ਸਰਕਾਰੀ ਸੰਧਵਾਂ ਸਮਾਰਟ ਸਕੂਲ ਚ।
ਇੱਧਰ ਮਾਰੀ ਕੈਮਰਾ, ਕਿਹੜੇ ਸਕੂਲ ਚੋਂ?
ਭਾਈ ਕਿਸ਼ਨ ਸਿੰਘ ਜੀ, ਸੰਧਵਾਂ ਵਿਖੇ।
ਭਾਈ ਕਿਸ਼ਨ ਸਿੰਘ ਸਰਕਾਰੀ ਹਾਈ ਸਕੂਲ ਸੰਧਵਾਂ।
ਭਾਈ ਕਿਸ਼ਨ ਸਿੰਘ ਹਾਈ ਸਕੂਲ ਸੰਧਵਾਂ
ਉਹਦੇ ਵਿੱਚੋਂ ਟੌਪਰ ਹੈ।
ਵਿੱਚੋਂ ਟੌਪਰ ਆ ਮੁੰਡਾ, ਐ ਮੰਨ ਲਓ ਸਾਰੇ ਸਕੂਲ ਚੋਂ ਟੌਪਰ ਆ। ਬਹੁਤ ਵੱਡੀ ਗੱਲ ਆ ਯਾਰ ਵੀ ਉਹ ਜਾਂ ਮੰਨ ਲਓ ਮੁੰਡੇ ਨੂੰ ਵਿਚਾਰੇ ਨੂੰ ਭੋਰਾ ਵੀ ਦਿਸਦਾ ਨਹੀਂ ਹੈ ਜਮਾਂ, ਲੈ ਪੂਰਾ 100% ਬਲਾਈਂਡ ਆ। ਅੱਜ ਕੱਲ ਕੀ ਨੂੰ ਚੰਗਾ ਭਲਾ ਦੁਬਾਰੀ ਤੋਂ ਫੇਰ ਕਹਿ ਰਹੇ ਆ ਵੀ ਉਹ ਵੀ ਨਹੀਂ ਪੜ੍ਹਾਈਆਂ ਕਰਦੇ, ਨਸ਼ੇ ਪੱਤਿਆਂ 'ਚ ਮੁੰਡੇ ਅੱਜ ਕੱਲ ਦੇ ਪੈ ਗਏ, ਬੁਰਾ ਹਾਲ ਆ। ਐ ਤੋਂ ਸਿੱਖਿਆ ਲੈਣ ਦੀ ਲੋੜ ਆ ਮੁੰਡੇ ਨੂੰ। ਆਪਦੇ ਬੱਚਿਆਂ ਨੂੰ ਤੁਸੀਂ ਇਹ ਵੀਡੀਓ ਜ਼ਰੂਰ ਦਿਖਾਇਓ। ਮੈਂ ਵੀ ਆਪਦੇ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਮੈਂ ਵੀ ਜ਼ਰੂਰ ਵੀਡੀਓ ਦਿਖਾਊਂਗਾ।
ਪਿੱਛੇ ਵੀ ਦੱਸ ਦਿੰਦਾ।
ਦੂਜੇ ਨੰਬਰ ਤੇ ਇੱਕ ਪਾਰਟ ਹੋਰ ਹੈ ਇਹਦਾ, ਜੇ ਤੁਸੀਂ ਇਲਾਜ
ਇਹਦੇ ਮਾਂ ਪਿਓ ਨੇ ਸਾਰੇ ਪੜ੍ਹਾਈ ਕਰਾ ਲਈ ਸੀ ਪਹਿਲਾਂ ਤਾਂ।
ਹਾਂ, ਇਹਦੇ ਮਾਂ ਪਿਓ ਨੇ, ਮੇਰੇ ਦਫ਼ਤਰ 'ਚ ਹੀ ਬੈਠੇ ਮੇਰੇ ਫਾਦਰ ਸਾਹਿਬ ਵੀ ਨਾਲ ਬੋਲ ਰਹੇ ਆ ਵੀ ਇਹਦੇ ਫਾਦਰ ਸਾਹਿਬ ਨੇ ਆ ਬੈਠੇ। ਇਹਦੇ ਫਾਦਰ ਸਾਹਿਬ ਕੀ ਨਾਮ ਬਈ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਇਹਦੇ ਫਾਦਰ ਸਾਹਿਬ ਆ। ਇਹਦੀ ਕਿੰਨੀ ਏਜ ਹੋ ਗਈ ਦੀ?
17, 17।
17 ਸਾਲ ਹੋ ਗਏ ਵਿਚਾਰੇ ਨੇ ਮਤਲਬ ਕੋਈ ਵੀ ਹਸਪਤਾਲ ਨਹੀਂ ਛੱਡਿਆ ਯਾਰ, ਕਿੱਥੇ ਦੱਸ ਪੈਂਦੀ ਹੈ ਉੱਥੋਂ ਤੱਕ ਗਏ ਹੋਏ ਆ ਇਹ। ਕਿਉਂ ਹਰੇਕ ਨੂੰ ਹੁੰਦੀ ਹੀ ਹੈ। ਇੱਕ ਮੁੰਡਾ ਵੀਡੀਓ ਬਣਾ ਰਿਹਾ ਹੈ ਇਹ। ਇਹ ਬਾਈ ਦੇ ਦੋ ਬੇਟੇ ਆ। ਅੱਜ ਨੂੰ ਟਰੈਕਟਰ ਦਿੱਤਾ ਗਾ, ਚੱਲ ਟਰੈਕਟਰ ਦੇ ਅੱਡ ਪਾਰਟ ਉਹ ਵੀ ਲੱਗਿਆ ਦਿੱਤਾ। ਤੇ ਇਹਦਾ ਕੋਈ ਮਦਦ ਮਤਲਬ ਵੀ ਸ਼ੇਅਰ, ਵੀਡੀਓ ਸ਼ੇਅਰ ਕਰਕੇ ਤੁਸੀਂ ਮਦਦ ਕਰ ਸਕਦੇ ਹੋ ਵੀ ਅੱਜ ਕੱਲ ਦੁਨੀਆ ਬਹੁਤ ਵੱਡੀ ਦੁਨੀਆ ਗਈ, ਦੇਖੋ ਕਿੰਨੇ ਮੁਲਕ ਆ, ਕਿੰਨੀਆਂ ਕੰਟਰੀਆਂ, ਕਿੰਨੀਆਂ ਸਟੇਟਾਂ ਗੀਆਂ। ਹੋ ਸਕਦਾ ਕਿਤੇ ਨਾ ਕਿਤੇ ਇਹਦਾ ਕੋਈ ਇਲਾਜ ਸੰਭਵ ਹੋਵੇ, ਉੱਥੋਂ ਤੱਕ ਵੀਡੀਓ ਪਹੁੰਚ ਕੇ ਕਰਕੇ ਇਹਦਾ ਕਮੈਂਟਾਂ 'ਚ ਵੀ ਦੱਸਿਓ ਤੇ ਇਹਨਾਂ ਦਾ ਨੰਬਰ ਵੀ ਤੁਹਾਨੂੰ ਬੋਲ ਦਿੰਦਾ। ਨੰਬਰ ਬੋਲੀ, ਕਿੰਨਾ ਤੇਰਾ?
6284577002।
62845
77002।
77002 ਇਹਦਾ ਮੁੰਡੇ ਦਾ ਨੰਬਰ ਆ। ਬਈ ਤੁਹਾਡਾ ਨੰਬਰ ਬੋਲਿਓ।
84226 6116।
ਇਹ ਨੰਬਰ ਇਹਦਾ ਹੈਗਾ। ਤੇ ਜਰੂਰ ਇਹ ਵੀਡੀਓ ਸਾਂਝੀ ਕਰਿਓ ਭਰਾਵੋ ਗਾਹਾਂ, ਕਿਉਂ ਬਾਈ ਦਾ ਕੋਈ ਨਾ ਕੋਈ ਇਲਾਜ ਹੋ ਜੇ, ਇਹ ਮੁੰਡੇ ਦਾ ਕੋਈ ਨਾ ਕੋਈ ਹੱਲ ਹੋ ਜੇ। ਕਿਉਂ ਇੱਕ ਤੁਸੀਂ ਦੱਸ ਵੀਰੇ, ਕਿੱਥੇ ਇਹਦੀ ਕੋਸ਼ਿਸ਼ਾਂ ਚੱਲ ਰਹੀਆਂ ਇਹ ਇਲਾਜ ਦੀਆਂ?
ਇਹ ਤਾਂ ਜੀ ਮਤਲਬ ਵੀ ਇੱਕ ਹੈਗੀ ਹੈ ਕੰਪਨੀ ਇਲੋਨ ਮਸਕ ਦੀ, ਉਹਨਾਂ ਦੇ ਇੱਕ ਚਿਪ ਬਣਾ ਰਹੇ ਆ, ਉਹ ਟਰਾਈ ਕਰ ਰਹੇ ਆ ਵੀ।
ਅੱਛਾ।
ਇਹਨਾਂ ਦਾ ਪਿੰਡ ਜਿਹੜਾ ਸੰਧਵਾਂ ਪਿੰਡ ਹੈ ਨਾ, ਕੁਲਤਾਰ ਸਿੰਘ ਸੰਧਵਾਂ ਦੇ ਬਾਰ ਨੂੰ ਬਾਰ ਸਾਹਮਣੇ ਇਹਨਾਂ ਦਾ, ਬਾਰ ਨੂੰ ਬਾਰ ਸਾਹਮਣੇ ਹੈ ਨਾ।
ਹਾਂਜੀ, ਹਾਂਜੀ।
ਕੁਲਤਾਰ ਸਿੰਘ ਦੇ ਬਾਰ ਨੂੰ ਬਾਰ ਸਾਹਮਣੇ ਜਿਹੜੇ ਆਪਣੇ ਬਣੇ ਹੈਗੇ, ਮੰਤਰੀ ਬਣੇ ਹੈਗੇ
ਉਹ ਵਿਧਾਨ ਸਭਾ ਦੇ ਕੀ ਹੈ? ਸਪੀਕਰ।
ਹਾਂ, ਉਹ ਇਹਨਾਂ ਨੂੰ ਮਿਲਦੇ ਮਿਲਦੇ ਵੀ ਰਹਿੰਦੇ ਆ, ਵਧੀਆ ਇਨਸਾਨ ਹੈ। ਇਹਨਾਂ ਨਾਲ ਗੱਲਬਾਤ ਵੀ ਕਰਦੇ ਰਹਿੰਦੇ ਆ, ਮੁੰਡੇ ਨੂੰ ਵੀ ਮਿਲਦੇ ਰਹਿੰਦੇ ਆ, ਹੁਣ ਵੀ ਮਿਲਦੇ ਰਹਿੰਦੇ ਆ।
ਹਾਂਜੀ ਹਾਂਜੀ।
ਉਹ ਸੰਧਵਾਂ ਪਿੰਡ ਹੈ ਇਹਨਾਂ ਦਾ। ਜੇ ਕੋਈ ਵੀ ਕਿਸੇ ਨੂੰ ਗੱਲਬਾਤ ਕਿਤੋਂ ਵੀ ਇਲਾਜ ਹੁੰਦਾ, ਬਾਹਰਲੇ ਦੇਸ਼ 'ਚ ਜਾਂਦੀ ਆਪਣੀ ਵੀਡੀਓ ਬਹੁਤ।
ਹਾਂਜੀ ਹਾਂਜੀ।
ਜੇ ਕਿਸੇ ਨੂੰ ਕੋਈ ਹੈ ਕਿਤੇ ਹੱਲ ਮਿਲਦਾ ਇਹਦਾ, ਲਾਜ਼ਮੀ ਦੱਸਣ ਦੀ ਕਿਰਪਾਲਤਾ ਕਰਨੀ।
ਜਰੂਰ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ ਵੀ ਮੇਰੀਆਂ ਵੀਡੀਓ ਭਲਾ ਤੁਸੀਂ ਨਾ ਸ਼ੇਅਰ ਕਰਿਓ, ਮੇਰੀਆਂ ਬਹੁਤ ਮਦਦ ਕਰੀ ਹੈ ਸਾਰੇ ਭਰਾਵਾਂ ਨੇ, ਤੇ ਆਹ ਮੁੰਡੇ ਦੀ ਜਰੂਰ ਮਦਦ ਕਰਿਓ ਯਾਰ, ਵੀ ਆਪਣਾ ਇੱਕ ਸ਼ੇਅਰ ਵਾਲਾ ਬਟਨ ਦੱਬ ਕੇ, ਪਤਾ ਹੀ ਨਹੀਂ ਕਿਸੇ ਕਿਵੇਂ ਆ ਮੁੰਡਾ ਦੱਸ ਰਿਹਾ ਕੋਈ ਚਿੱਪ ਵਾਲਾ ਕੋਈ ਇਹੋ ਜਿਹਾ ਸਿਸਟਮ ਬਣ ਰਿਹਾ ਹੈਗਾ, ਕੋਈ ਇਹ ਸਰਚ ਕਰਦੇ ਕਿਤਨੇ ਭਗਾਈ ਕਰਦੇ ਫਿਰਦੇ ਆ, ਵੀ ਕੋਈ ਨਾ ਕੋਈ ਕੀ ਹੈ ਹੱਲ ਹੋ ਜੇ ਤਾਂ ਇਹਦਾ ਜਰੂਰ ਦੱਸਿਓ। ਕਿ ਤੁਹਾਨੂੰ ਫਾਦਰ ਸਾਹਿਬ ਦੱਸ ਕੇ ਹਟੇ ਆ, ਕਈ ਵਾਰ ਹਾਈ ਲੈਵਲ ਤੇ ਗੱਲ ਪਹੁੰਚ ਜਾਂਦੀ ਹੈ, ਵੀਡੀਓ ਹਾਈ ਲੈਵਲ ਤੇ ਪਹੁੰਚ ਜਾਂਦੀ ਹੈ, ਤਾਂ ਕਿਹੜੇ ਸਰ ਆਪਣੇ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨਾਲ ਵੀ ਕੋਈ ਸੰਪਰਕ ਕਰਕੇ ਵੀ ਉਹਨਾਂ ਦੇ ਬਾਰ ਤੇ ਬਾਰ ਹੀ ਉਹਨਾਂ ਦੇ ਪਿੰਡ ਦੇ ਗਵਾਂਢੀ ਆ ਉਹਨਾਂ ਦੇ ਬੰਦੇ ਇਹ, ਉਹਨਾਂ ਨੇ ਵੀ ਹੋ ਸਕਦਾ ਕੋਈ ਕੋਸ਼ਿਸ਼ ਕਰੀ ਹੋਵੇ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਬੱਚਿਆਂ ਨੂੰ ਜਰੂਰ ਇਹ ਵੀਡੀਓ ਦਿਖਾਇਓ ਵੀ ਆਹ ਦੇਖੋ ਮੁੰਡਾ ਪੂਰੀ ਤਰ੍ਹਾਂ ਬਲਾਈਂਡ ਆ, ਵੀ 88% ਅੰਕ ਲੈ ਗਿਆ, 88% ਆਪਦੇ ਸਕੂਲ ਚੋਂ ਪੂਰਾ ਟੌਪਰ ਆ ਮੁੰਡਾ। ਧੰਨਵਾਦ, thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।